ਕਿਵੇਂ ਚਾਚਾ?
ਵਧੀਆ।
ਕਿਵੇਂ, ਕਿਹੜੇ ਚ ਬੀਜਣੀ ਆ?
ਉਹ ਚ ਬੀਜਾਂਗੇ।
ਉਹਦੇ ਚ ਬੀਜਣੀ ਆ?
ਹਾਂ।
ਤੇ ਫਿਰ ਗਵਾਂਢੀਆਂ ਦੇ ਖੇਤ ਚ ਕਾਹਤੋਂ ਠੱਲੀ ਬੈਠਾ?
ਉਹ ਤਾਂ ਬੀ ਪਾਉਣਾ ਸੀ।
ਅੱਛਾ, ਚੱਲ ਥੱਲੇ ਉੱਤਰ ਪਹਿਲਾਂ, ਰੱਬ ਦਾ ਨਾਂ ਲੈ ਲਿਆ ਨਾਂ ਰੱਬ ਦਾ?
ਨਹੀਂ, ਮੈਂ ਤਾਂ ਨਹੀਂ ਲਿਆ।
ਉਹ ਜਾ ਯਾਰ, ਮੈਂ ਵੀ ਨਹੀਂ ਲਿਆ ਗਾ। ਕਰੀ ਕੀ ਜਾਨਾ ਤੂੰ ਇੱਥੇ ਖੜਾ?
ਮੈਂ ਕਿਹਾ ਤੂੰ ਲਏਂਗਾ।
ਚੱਲ ਕੋਈ ਨਹੀਂ, ਚੱਲ ਆ ਜਾ, ਬੀਜ ਦੇ ਫਿਰ, ਕੁਛ ਨਹੀਂ ਹੁੰਦਾ, ਵੇਖੀ ਜਾਊਗੀ।
ਆ ਜਾ, ਲੈ ਰੱਬ ਦਾ ਨਾਂ।
ਰੱਬ ਦਾ ਨਾਂ ਲਿਆ ਹੀ ਆ ਬਸ।
ਮੇਰੀ ਗੱਲ ਸੁਣ।
ਹਾਂ।
ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਗੇੜਾ ਦੇ ਦੇ ਪਹਿਲਾਂ।
ਨਾ ਨਾ, ਮੈਂ ਦੂਜੇ ਪਾਸੇ ਦੇਊਂਗਾ।
ਚੜ੍ਹਦੇ ਵਾਲੇ ਪਾਸੇ?
ਹਾਂ।
ਉਹ ਚੜ੍ਹਦੇ ਵਾਲੇ ਪਾਸੇ ਮੂੰਹ ਕਰਦੇ ਲੋਕੀ।
ਉਹ ਨਹੀਂ ਨਹੀਂ, ਅੱਗੇ ਸ਼ਿਰਤੇ ਵਾਲੇ ਪਾਸੇ ਝੋਨਾ ਲਾਇਆ ਸਿੱਧੇ ਮੂੰਹ।
ਹਾਂ।
ਤੇ ਵੇਖ ਲੈ ਕੀ ਹਾਲ ਆ।
ਯਾਰ ਗੱਲ ਸੁਣ, ਫਿਰ ਲੋਕੀ ਸਿੱਧਾ ਕੰਮ ਕਰਦੇ, ਤੂੰ ਟੇਢਾ ਚੱਲਦਾ।
ਮੈਂ ਆਪਾਂ ਟੇਢਾ ਕਰਕੇ ਵੇਖਣਾ ਐਤਕੀਂ।
ਮੇਰੀ ਗੱਲ ਸੁਣ ਫਿਰ।
ਹਾਂ।
ਫਿਰ ਤੂੰ ਰਹਿਣ ਦੇ, ਤੂੰ ਕਮਲ ਮਾਰਾਂਗੇ, ਐਵੇਂ ਖਰਾਬ ਕਰਾਂਗੇ ਸੜਕ ਤੇ ਵਾਹਣ, ਲੋਕੀ ਆਉਂਦੇ ਜਾਂਦੇ ਗਾਲਾਂ ਦੇਣਗੇ। ਨਾ ਤੂੰ ਬੀਜ, ਨਾ ਮੈਂ ਬੀਜਦਾ।
ਤੇ ਬੀਜਦਾ ਤੂੰ ਵੀ ਨਹੀਂ ਤੇ ਬੀਜਦਾ ਮੈਂ ਵੀ ਨਹੀਂ।
ਠੀਕ ਹੈ।
ਚੱਲ ਵੱਡੇ ਚਾਚੇ ਨੂੰ ਕਹਿੰਦੇ, ਉਹ ਬੀਜੂਗਾ।
ਚੱਲ ਉਹ ਸਿਆਣਾ, ਫਿਰ ਉਹ ਦੇ ਦੂਗਾ।
ਉਹ ਬੀਜੂ, ਆਪਾਂ ਤਾਂ ਮਗਰ ਤੁਰਨ ਵਾਲੇ ਆ।
ਚੱਲ ਆ ਜਾ ਫਿਰ।
ਚੱਲ। ਓ ਮੇਰੀ ਗੱਲ ਸੁਣ।
ਹਾਂ।
ਆਹ ਨਾ, ਆਹ ਕਾਹਤੋਂ ਵੱਢੀ ਜਾਂਦਾ ਵੱਟਾਂ ਜਿਹੀਆਂ?
ਯਾਰ ਆਪਣਾ ਵਾਹਣ ਬੜਾ ਘਟ ਗਿਆ ਐਤਕੀਂ ਝੋਨਾ ਲਾਉਣ ਵਾਲਿਆਂ ਨੇ ਜਦੋਂ ਮਿਣਿਆ ਨਾ, ਜਦੋਂ ਲਵਾਈ ਦਿੱਤੀ ਉਦੋਂ ਵੇਖਿਆ ਬਹੁਤ ਘਟਿਆ ਪਿਆ ਵਾਹਣ।
ਹਾਂ। ਹਾਂ, ਤੇ ਵੱਟਾਂ ਵੱਢਣ ਨਾਲ ਵੱਧ ਜੂ?
ਮੈਂ ਕਿਹਾ ਥੋੜਾ ਬਹੁਤਾ ਫਰਕ ਤਾਂ ਪੈ ਜੂਗਾ।
ਨਾ ਨਾ, ਕਿਸੇ ਦੇ ਰਾਹ ਦਾ ਰੋੜਾ ਨਹੀਂ ਬਣੀਦਾ ਹੁੰਦਾ।
ਅੱਛਾ।
ਹਾਂ, ਗੁਰੂਆਂ ਨੇ ਵੇਖ ਲੈ ਕਿੰਨਾ ਸਮਝਾਇਆ।
ਫਿਰ ਤੂੰ ਕੀ ਆਹਨਾ ਵੀ ਆਪਾਂ ਨਾ ਵੱਢੀਏ?
ਨਾ ਨਾ, ਕੋਈ ਫਾਇਦਾ ਨਹੀਂ।
ਚੱਲ ਆ ਫਿਰ ਆਪਾਂ ਉਹਦੇ ਮਗਰ ਵੇਹਣੇ ਕੀ ਸਿਸਟਮ ਆ।
ਆਹ ਕੀ ਆ ਚਾਚਾ?
ਇਹ ਯਾਰ ਨਾ, ਇਹ ਮਸ਼ੀਨ ਉਹਨਾਂ ਨੇ ਦਿੱਤੇ ਆ ਨਿਸ਼ਾਨ ਪੈਣ ਨੂੰ, ਇਹਦੇ ਟਾਇਰ ਆਊਗਾ ਟਰੈਕਟਰ ਦਾ ਜਦੋਂ ਉਧਰੋਂ।
ਅੱਛਾ, ਤੇ ਨਿਸ਼ਾਨ ਤਾਂ ਕਿਤੇ ਦੀਂਹਦਾ ਨਹੀਂਗਾ।
ਉਹ ਫਿਰ ਵਾਹਣ ਵਾਹਿਆ ਤਾਂ ਨਹੀਂ ਦੀਂਹਦਾ।
ਅੱਛਾ।
ਬਾਕੀ ਆਏਂ ਆ ਨਾ, ਏਜੰਸੀ ਆਪਦਾ ਸੌ ਕਰਦੀ ਆ।
ਹਾਂ। ਹਾਂ।
ਵੇਚਣ ਵਾਲੀ। ਇਹ ਤਾਂ ਵੈਸੇ ਆਪਣਾ ਲੁੱਟ ਹੀ ਇਹ।
ਅੱਛਾ, ਮੇਰੀ ਸੁਣ ਗੱਲ।
ਹਾਂ।
ਮੇਰੀ ਗੱਲ ਸੁਣ ਵੀ ਵਾਟ ਹੈਗੀ, ਵਾਹ ਹੈਗਾ ਲੰਮਾ?
ਇਹ 3 ਕਿੱਲੇ ਲੰਮੀ ਆ ਨਾ।
ਲੰਮੀ ਆ ਨਾ?
ਹਾਂ।
ਤੇ ਮੇਰਾ ਤਾਂ ਨਸ਼ਾ ਜਮਾਂ ਟੁੱਟਿਆ ਪਿਆ। ਤੇ ਜੇ ਤਾਂ ਮੈਨੂੰ ਖਵਾ ਦੇਂਗਾ ਕੁਛ।
ਤੈਨੂੰ ਹੁਣ ਤਾਂ ਗੋਲੀ ਲਿਆ ਕੇ ਦਿੱਤੀ ਸੀ।
ਗੋਲੀ ਗੋਲੀ ਨਾਲ ਨਹੀਂ ਹੋਣਾ ਬਣਦਾ ਸਰੀਰ, ਕਾਰਡ ਲਾਉਣਾ ਪੈਣਾ। ਕਾਰਡ ਲਵਾ ਦੇਂਗਾ ਤਾਂ ਮੈਂ ਵਜਾ ਦੂੰਗਾ, ਕੱਲਾ ਹੀ ਵੀ ਤੁਰਿਆ ਫਿਰੂੰ ਮਗਰ।
ਇੱਕ ਨਾ, ਇੱਕ ਅੱਗੇ ਹੋ ਪਿਆ ਇੰਜਣ, ਉਹ ਵੀ ਤੇਰੇ ਵਰਗਾ ਹੀ ਆ। ਉਹ ਚ ਇੰਨਾ ਤੇਲ ਪਾਇਆ ਮੈਂ ਮਿੱਟੀ ਦਾ, ਸਟਾਰਟ ਨਹੀਂ ਹੋਇਆ।
ਮੇਰੀ ਸੁਣ ਲੈ ਗੱਲ, ਕਾਰਡ ਖਵਾ ਦੇਂਗਾ ਤੇ ਕਣਕ ਬੀਜੀ ਜਾਊਗੀ, ਮਗਰ ਕੱਲਾ ਹੀ ਤੁਰਿਆ ਫਿਰੂ, ਭਲਾ ਅੱਧੀ ਰਾਤ ਤੱਕ ਲਈ ਫਿਰੂ।
ਮੇਰੀ ਗੱਲ ਸੁਣ, ਫਿਰ ਚਾਹ ਨਾ ਲਿਆ ਦੂੰਗਾ।
ਚਾਹ ਚੂਹ ਨਾਲ ਨਹੀਂ, ਮੈਨੂੰ ਤਾਂ ਹੁਣੇ ਲਿਆ ਕੇ ਦੇ, ਨਹੀਂ ਮੈਂ ਤਾਂ ਚੱਲਿਆ।
ਮੇਰੀ ਗੱਲ ਸੁਣ।
ਹਾਂ।
ਨਾਲੇ ਲੋਕੀ ਕਹਿੰਦੇ ਨੇ ਯਾਰ ਆਏਂ ਬੀਜਣ ਨਾਲ ਸੁੰਡ ਪੈ ਜਾਂਦੇ।
ਓਏ ਸੁੰਡ ਪੈਣੇ ਆ, ਘਰੂੰਡ ਜੇ ਤਾਂ ਮਾਰੀ ਜਾਂਦਾ। ਪਹਿਲਾਂ ਵੇਖ ਲਾ, ਲੋਕੀ ਪੈਸੇ ਲਾਉਂਦੇ ਸੀ ਟਰੈਕਟਰਾਂ ਤੇ, ਮਸ਼ੀਨਾਂ ਤੇ ਪੈਸੇ ਲਾਉਂਦੇ ਸੀ, ਤਵੀਆਂ ਤੇ ਪੈਸੇ ਲਾਉਂਦੇ ਸੀ, ਵਾਹੁੰਦੇ ਸੀਗੇ ਵਾਹਣ ਨੂੰ ਪੂਰਾ। ਹੁਣ ਤਾਂ ਉਹ ਬੀਜ ਬੂਜ ਦਿੰਦੇ ਆ, ਪਹਿਲੇ ਤਾਂ ਫਿਰ ਉਹ ਜਿਹਾ ਰੱਬ ਹੋਇਆ ਪਿਆ।
ਸਾਹ ਨਹੀਂ ਲੈਣ ਦਿੰਦੇ ਜ਼ਿਮੀਂਦਾਰ ਹਨਾ ਵਾਹਣ ਨੂੰ। ਪਤਾ ਕੀ ਕਰਦੇ ਆ, ਹੁਣ ਨਾਲ ਦੀ ਨਾਲ ਕਣਕ ਬੀਜੀ ਗਈ, ਹਾਂ। ਇਹੀ ਵਾਹ ਕੇ 10 ਦਿਨ ਖੁੱਲ੍ਹੀ ਪਈ ਰਹਿੰਦੀ, ਹਵਾ ਨਾਲ ਲੱਗਦੀ ਇਹਨੂੰ।
ਹਾਂ।
ਕਿੰਨੀ ਵਧੀਆ ਰੱਖਣਾ ਸੀ ਕੰਮ।
ਹਾਂ।
ਇੱਕ ਦੂਜੇ ਦੇ ਵੇਖੋ ਵੇਖ ਲੱਗੇ ਪਏ, ਉਹਨੇ ਬੀਜਤੀ, ਮੈਂ ਵੀ ਬੀਜ ਲਿਆ, ਉਹਨੇ ਬੀਜਤੀ, ਮੈਂ ਵੀ ਬੀਜ ਲਿਆ, ਆਹ ਕੰਮ ਚੱਲੀ ਜਾਂਦਾ।
ਹਾਂ।
ਚੱਲ ਮੈਂ ਲਿਆਉਣਾ ਕਾਰਡ ਤੇਰਾ ਫਿਰ।
ਲੈ ਲਿਆ।
ਸਾਰੀ ਵਜਾ ਕੇ ਜਾਣ ਦੇ।
ਜਾ ਪੂਰਾ ਜਾਵਾਂ।
ਬਸ ਠੀਕ ਆ, ਫਿਰ ਮੈਂ ਲਿਆਉਣਾ।
ਚੰਗਾ।